ਹਾਂਜੀ, ਕਿੱਦਾਂ ਸਾਰੇ? ਚਲਿਏ ਫਿਰ ਲੈਣ ਨਜ਼ਾਰੇ। ਅੱਜ ਅਸੀਂ ਜਾ ਰਹੇ ਹਾਂ ਜੀ ਕਰਤਾਰ ਸਿੰਘ ਸਰਾਭਾ ਜੀ ਦੇ ਜੱਦੀ ਘਰ, ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ। ਸਾਨੂੰ ਨਿਕਲੇ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਆ, ਹੋਰ ਸਾਨੂੰ ਬਸ ਹੋਰ ਪੰਦਰਾਂ ਤੋਂ ਵੀਹ ਮਿੰਟ ਹੋਰ ਤੱਕ ਅਸੀਂ ਪਹੁੰਚ ਜਾਣਾ। ਦੇਖਦੇ ਹਾਂ ਜੀ ਉਹਦੇ ਘਰ ਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਪਈਆਂ, ਉਹਨਾਂ ਦੇ ਬਚਪਨ ਦੀਆਂ ਯਾਦਾਂ ਪਈਆਂ। ਨੈਸ਼ਨਲ ਹੀਰੋ ਆ। ਜ਼ਰੂਰ ਇਹ ਵੀਡੀਓ ਐਂਡ ਤੱਕ ਦੇਖਿਓ, ਫਿਰ ਸਾਨੂੰ ਹੌਸਲਾ ਮਿਲੂਗਾ, ਤੁਹਾਨੂੰ ਇਦਾਂ ਦੀਆਂ ਹੋਰ ਜਗ੍ਹਾ ਦਿਖਾਵਾਂਗੇ। ਅਸੀਂ ਹੁਣ ਪਹੁੰਚ ਗਏ ਹਾਂ ਜੀ ਜੋਧਾ। ਇੱਥੋਂ ਪੰਦਰਾਂ ਕੁ ਕਿਲੋਮੀਟਰ ਹੈਗਾ ਟੋਟਲ ਅੱਗੋਂ ਸਰਾਭਾ ਪਿੰਡ, ਜਿੱਥੇ ਜੱਦੀ ਘਰ ਆ ਕਰਤਾਰ ਸਿੰਘ ਸਰਾਭਾ ਜੀ ਦਾ। ਚਲੋ ਚੱਲਦੇ ਹਾਂ ਜੀ ਅੱਗੇ। ਇਹ ਨਾ ਜੀ ਜਿਹੜੀ ਰੋਡ ਜਾਂਦੀ ਹੈ ਨਾ, ਇਹ ਸਿੰਗਲ ਰੋਡ ਆ, ਸੋ ਥਾਂ ਥਾਂ ਤੇ ਬ੍ਰੇਕਾਂ ਲੱਗਦੇ ਜਾਂਦੇ ਆ। ਹੌਲੀ ਹੌਲੀ ਗੱਡੀ, ਮਤਲਬ ਕਿ ਇੰਨੀ ਵੀ ਹੌਲੀ ਨਹੀਂ, ਮਤਲਬ ਚਾਲੀ ਪੰਜਾਹ ਤੋਂ ਉੱਤੋਂ ਸਪੀਡ ਕਰਦੇ ਨਾਲ ਹੀ ਅੱਗੋਂ ਕੁਛ ਆ ਜਾਂਦਾ, ਫਿਰ ਗੱਡੀ ਸਲੋ ਕਰਨੀ ਪੈਂਦੀ ਆ ਸਿੰਗਲ ਰੋਡ ਕਰਕੇ, ਕਿਉਂਕਿ ਸਾਹਮਣੇ ਵੀ ਆ ਰਿਹਾ ਤੇ ਇੱਧਰੋਂ ਅਸੀਂ ਜਾ ਰਹੇ ਹਾਂ। ਕਦੀ ਟਰੱਕ ਆ ਜਾਂਦਾ, ਕਦੀ ਟਰਾਲੀ ਆ ਜਾਂਦੀ ਆ, ਸੋ ਆਰਾਮ ਨਾਲ ਹੀ ਇੱਥੇ ਚੱਲਣ ਦਾ ਫਾਇਦਾ।
बहुत ही अच्छा यहाँ पे मौसम है, ग्रीनरी है, क्योंकि आज वेदर थोड़ा सा क्लाउडी है, तो इसीलिए हमने प्लान किया कि चलो कहीं पे घूम कर आते हैं और why not के थोड़ा सा एंसेस्ट्रल हाउस में जाएं, थोड़ी सा हिस्ट्री में जाकर बच्चों को भी बताएं कि क्या था वहाँ पे और क्या नहीं।
The weather is very nice and the, and the place is so greenery and there are lots of trees and the weather is very good and it is very cloudy and I can't wait to get to the museum.
I think
Very good.
To see lots of Yes, and we'll have lots of fun and see new things.
I think we'll we gonna enjoy there.
Yes.
Bye. So now I'm very hungry and now I'm eating idli.
Idli.
This idli is so good.
ਅਸੀਂ ਹੁਣ ਪਹੁੰਚ ਗਏ ਹਾਂ ਜੀ ਪਿੰਡ ਸਰਾਭਾ। ਇੱਥੋਂ ਮੇਨ ਰੋਡ ਤੋਂ ਆਪਾਂ ਸੜਕ ਲੈਣੀ ਆ ਖੱਬੇ ਨੂੰ, ਜਿਹੜੀ ਪਿੰਡ ਨੂੰ ਜਾਂਦੀ ਹੈ। ਅੱਗੇ ਜਾ ਕੇ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਆਊਗਾ। ਆ ਲਿਖਿਆ ਵੀ ਹੋਇਆ ਇੱਥੇ, ਸ਼ਹੀਦ ਸਰਾਭਾ ਜੀ ਦਾ ਜੱਦੀ ਘਰ।
In six hundred meters, turn right.
ਹੁਣ ਅਸੀਂ ਲੰਘ ਰਹੇ ਹਾਂ ਜੀ ਸਰਾਭੇ ਪਿੰਡ ਦੇ ਵਿੱਚੋਂ। ਆਸੇ-ਪਾਸੇ ਬਾਜ਼ਾਰ ਬਣਿਆ ਹੋਇਆ ਪੂਰਾ, ਤੁਸੀਂ ਦੇਖ ਸਕਦੇ ਹੋ।
The next right.
Kartar Singh Sarabha ji ਦਾ ਜਿਹੜਾ ਜੱਦੀ ਘਰ ਹੈ ਨਾ, ਉਹਦੀ ਗਲੀ ਬਹੁਤ ਹੀ ਛੋਟੀ ਹੈ, ਭੀੜੀ, ਗੱਡੀ ਵੀ ਔਖੀ ਜਾਂਦੀ ਉੱਥੇ। ਸੋ ਸਾਰੇ ਜੋ ਲੋਕੀ ਦੇਖਣ ਆਉਂਦੇ ਆ ਇੱਥੇ, ਉਹ ਕੀ ਕਰਦੇ, ਗੱਡੀ ਬਾਹਰ ਸੜਕ ਤੇ ਰੋਡ ਤੇ ਲਗਾ ਕੇ ਅੱਗੋਂ ਪੈਦਲ ਜਾਂਦੇ ਆ। ਹੁਣ ਅਸੀਂ ਵੀ ਪੈਦਲ ਹੀ ਚੱਲੇ ਆਂਗੇ। ਠੀਕ ਹੈ ਜੀ, ਆਓ ਚੱਲੀਏ। ਲਓ ਜੀ, ਪਿੰਡ ਦੀਆਂ ਗਲੀਆਂ ਵੀ ਦੇਖ ਲਓ ਸਰਾਭੇ ਪਿੰਡ ਦੀਆਂ। ਅਸੀਂ ਪੈਦਲ ਤੁਰੇ ਜਾਂਦੇ ਆ ਜੱਦੀ ਘਰ ਨੂੰ। ਦੇਖੋ ਕਿੰਨੀਆਂ ਸਾਫ਼ ਸੁਥਰੀਆਂ ਗਲੀਆਂ ਨੇ, ਬਹੁਤ ਹੀ ਸਾਫ਼ ਪਿੰਡ ਆ। ਉਹ ਪਿੰਡ ਦਾ ਗੁਰਦੁਆਰਾ ਸਾਹਿਬ ਵੀ ਦੇਖਦਾ। ਦੇਖੋ, ਆਹ ਦੇਖੋ ਜੀ ਕਿੰਨੇ ਨਿੰਬੂ ਲੱਗੇ ਹੋਏ ਆ। ਦੇਖੋ, ਆਹ ਦੇਖੋ ਜੀ ਪਿੱਪਲ ਪਿੰਡ ਦਾ ਪੁਰਾਣਾ, ਬੱਚੇ ਪੀਂਘਾਂ ਝੂਟਦੇ ਪਏ। ਦੇਖੋ ਕਿਆ ਸ਼ਾਨਦਾਰ, ਕਿੱਡਾ ਵੱਡਾ। ਲਓ ਜੀ, ਧੀ ਰਾਣੀ ਵੀ ਲੈਣ ਲੱਗ ਪਈ ਝੂਲੇ, ਪੀਂਘਾਂ ਝੂਟਦੀ ਪਈ ਆ। ਵੈਸੇ ਵੀ ਸਾਉਣ ਚੱਲਦਾ ਪਿਆ, ਤੀਜ ਦੇ ਦਿਨ ਚੱਲਦੇ ਆ, ਉਹ ਵੀ ਆਪੇ ਨਜ਼ਾਰਾ ਮਿਲ ਗਿਆ।
ਥੱਲੇ ਪਾਣੀ ਪੂਣੀ ਦੇਖੀ।
ਥਾਂ ਥਾਂ ਤੇ ਨਾ ਇਦਾਂ ਨਿਸ਼ਾਨ ਲੱਗੇ ਹੋਏ ਜਾਣ ਦੇ ਘਰ ਨੂੰ। ਆਹ ਸਾਹਮਣੇ ਨਾਲ ਗੁਰਦੁਆਰਾ ਸਾਹਿਬ। ਲਓ ਜੀ, ਆ ਗਿਆ ਜੀ ਜੱਦੀ ਘਰ ਕਰਤਾਰ ਸਿੰਘ ਸਰਾਭਾ ਜੀ ਦਾ। ਆਹ ਜਿਹੜੀ ਬਿਲਡਿੰਗ ਦਿਖਦੀ ਪਈ ਆ ਨਾ, ਅੱਜ ਵਾਟਰ ਕੂਲਰ ਤੋਂ ਅੱਗੇ, ਇਹ ਜੱਦੀ ਘਰ ਆ। ਆਹ ਦੇਖੋ,
Papa.
ਇੱਥੇ ਇਤਿਹਾਸ ਵੀ ਲਿਖਿਆ ਹੋਇਆ, ਸੰਖੇਪ ਜੀ।
ਬਹੁਤ ਠੰਡਾ ਹੈ, ਬਹੁਤ ਠੰਡਾ ਹੈ।
Yeah.
Socks ਪਾਈ ਰੱਖ।
What's up, Stevie?
ਅੰਦਰ ਜਾਣ ਤੋਂ ਪਹਿਲਾਂ ਨਾ ਸ਼ੂਜ਼ ਉਤਾਰਨੇ ਪੈਂਦੇ ਆ, ਕਿਉਂਕਿ ਮੈਟ ਲੱਗਾ ਸਾਰੇ ਘਰ।
ਚੱਲ, ਸੌਕਸ ਪਾਈ ਰੱਖ।
ਹਾਂ ਜੀ, ਬਾਹਰ ਦਾ ਘਰ ਕਿੱਦਾਂ ਦਾ ਦੇਖਣ ਨੂੰ ਲੱਗਦਾ ਜੀ, ਦੇਖੋ ਪੁਰਾਣਾ। ਆਹ ਮੇਨ ਗੇਟ ਆ। ਅੰਦਰ ਵੜਦਿਆਂ ਸਾਰ ਨਾ ਸਭ ਤੋਂ ਪਹਿਲਾਂ ਘਰ ਦਾ ਨਲਕਾ ਲੱਗਾ ਹੋਇਆ ਪੁਰਾਣਾ, ਬਹੁਤ ਸੰਭਾਲ ਕੀਤੀ ਹੈ ਇਹਦੀ। ਆਹ ਦੇਖੋ। ਤੇ ਇੱਕ ਹੋਰ ਚੀਜ਼, ਅੰਦਰ ਆ ਕੇ ਇੱਥੇ ਐਂਟਰੀ ਵੀ ਹੁੰਦੀ ਆ, ਕੋਈ ਫੀਸ ਨਹੀਂ ਹੈ ਦੇਖਣ ਦੀ ਵੈਸੇ, ਪਰ ਐਂਟਰੀ ਜ਼ਰੂਰ ਪਾਉਂਦੇ ਆ। ਤਾਂ ਸਾਨੂੰ ਭਾਈ ਸਾਹਿਬ ਜੀ ਨੇ ਕਿਹਾ ਤੁਸੀਂ ਪਹਿਲਾਂ ਦੇਖ ਲਓ, ਬਾਅਦ ਚੋਂ ਐਂਟਰੀ ਪਾਇਓ। ਗਦਰੀ ਬਾਬਿਆਂ ਦਾ ਇਤਿਹਾਸ ਲਿਖਿਆ ਹੋਇਆ। ਫੈਨ ਚੱਲਦਾ, ਸ਼ਾਇਦ ਆਵਾਜ਼ ਕਲੀਅਰ ਨਾ ਹੋਵੇ, ਤਾਂ ਦੇਖੋ।
This is the statue. I think he's smiling. Why is he looking at Mama? Why is he? No, I don't. I can also see
ਨਸ਼ਿਆਂ ਤੋਂ ਸੱਚੀ ਦੂਰ ਰਹੋ, ਬਿਲਕੁਲ ਸਹੀ ਗੱਲ ਕੀਤੀ।
Oh. दूसरे ऑफिस में क्या है? What is his clock?
ਆਹ ਦੇਖੋ ਪੁਰਾਣੇ switch board,
Three clock.
Kartar Singh Sarabha ji ਦੀ ਬਹੁਤ ਫੋਟੋਆਂ ਲੱਗੀਆਂ ਇੱਥੇ। ਇਹਨਾਂ ਦੇ ਘੜੀਆਂ ਵੀ ਪੁਰਾਣੀਆਂ ਹਜੇ ਤੱਕ ਸੰਭਾਲੀਆਂ ਹੋਈਆਂ।
Mama?
Guru Nanak ਪਾਤਸ਼ਾਹ ਦੀ ਫੋਟੋ, ਵਾਹਿਗੁਰੂ। ਆਹ ਦੇਖੋ ਪੁਰਾਣੇ ਬਰਤਨ ਉਹਨਾਂ ਦੇ ਟਾਈਮ ਦੇ। ਆਹ ਵੱਡੀ ਸਾਰੀ ਇੱਕ ਕੜਛੀ ਵੀ ਹੈ ਲੱਕੜ ਦੀ, ਕਿਆ ਸੰਭਾਲ ਕੇ ਚੀਜ਼ਾਂ ਰੱਖੀਆਂ ਹੋਈਆਂ। ਉੱਪਰ ਇੱਕ ਰੇਡੀਓ ਵੀ ਪਿਆ ਉਹ ਜ਼ਮਾਨੇ ਦਾ, ਜਿਹੜਾ ਅੱਜ ਕੱਲ੍ਹ ਫਿਲਮਾਂ 'ਚ ਦੇਖਦੇ ਆ ਪੁਰਾਣੀਆਂ 'ਚ। ਆਹ ਦੇਖੋ।
ਛੱਤ ਦੇਖੋ, ਸਾਰੀ ਲੱਕੜ ਦੀ ਬਣੀ ਹੋਈ ਹੈ, ਪੁਰਾਣੀ, ਬਹੁਤ ਸੰਭਾਲ ਕੀਤੀ ਹੋਈ ਚੀਜ਼।
Look his sword.
Yes.
ਇਹ ਅੱਜ ਕੱਲ੍ਹ ਨਹੀਂ ਮਿਲਦੇ ਸਵਿੱਚ ਜਿਹੜੇ ਆ ਪਹਿਲਾਂ ਸੀਗਾ ਉਦੋਂ।
Piece
ਹਾਂ, ਹੁਣ ਜੀ ਦੂਜੇ ਕਮਰੇ 'ਚ ਐਂਟਰ ਹੋਣ ਲੱਗੇ ਆਪਾਂ।
हाँ
This piece
हाँ, I
ਹਾਂ ਲੈ
a long time ago, and and what are those?
These are flowers, artificial flowers.
They
ਆ ਉਹਨਾਂ ਦੇ ਟਾਈਮ ਦੇ
हाँ हाँ, artificial candles है।
ਭਾਂਡੇ, ਲੱਸੀ ਰਿੜਕਣ ਵਾਲੇ, ਘੜਾ ਪਿਆ ਲੱਸੀ ਰਿੜਕਣ ਵਾਲਾ
did he use them?
ਨਹੀਂ ਨਹੀਂ,
ਪਿਆ, ਚਰਖਾ।
Not come with me.
ਇਹ ਅੱਜ ਕੱਲ੍ਹ ਚੀਜ਼ਾਂ ਕਿੱਥੇ ਲੱਭਦੀਆਂ।
I want to see more photos.
ਚਰਖਾ ਆ ਪਿਆ ਜੀ ਨੀਚੇ ਸੰਦੂਕ ਆ, ਉਹਨਾਂ ਦਾ ਮੰਜਾ,
Mama, come.
ਮੰਜਾ ਵੀ ਪਿਆ, ਸਰਾਣੇ ਵੀ ਪਏ ਆ, ਗੱਦਾ ਵੀ ਪਿਆ ਉਹਨਾਂ ਦਾ,
ਤੇ ਕੰਬਲ ਵੀ।
ਕੰਬਲ ਵੀ। ਇੱਧਰ ਇੱਕ ਪੁਰਾਣੀ ਕੁਰਸੀ, ਬਹੁਤ ਪੁਰਾਣੀ ਹੈ।
Mama, please.
ਦਰਵਾਜ਼ੇ ਦੇਖੋ ਪੁਰਾਣੇ ਕਿੰਨੇ ਵਧੀਆ ਸੀ, ਕਿੰਨੇ ਸੋਲਿਡ ਆ। ਇੱਕ ਹੋਰ ਕੁਰਸੀ ਪਈ ਹੋਈ ਆ ਉਹਨਾਂ ਦੇ ਟਾਈਮ ਦੀ।
ਹਮ
Can I sit on this?
ਨਹੀਂ।
What can I do? Just look.
ਆ ਇੱਕ ਹੋਰ ਸੰਦੂਕ ਆ, ਪੀੜ੍ਹੀਆਂ, ਪੱਖੀਆਂ, ਪੱਖੀਆਂ ਕੀ ਵੱਡੇ ਵੱਡੇ ਪੱਖੇ ਹੀ ਆ ਇੱਕ ਤਰ੍ਹਾਂ ਦੇ।
No, don't touch it. Can I also do? You can't see it.
ਚੱਕੀ,
I want to can't see it.
ਇਹ ਆਟਾ ਪੀਂਹਦੇ ਹੋਣੇ ਉਦੋਂ ਉਹਨਾਂ ਦੇ ਮਾਤਾ ਬਜ਼ੁਰਗ ਹੋਣੇ। ਆ ਇੱਕ ਕੋਈ ਖੁੰਡੀ ਵੀ ਪਈ ਆ ਬਜ਼ੁਰਗਾਂ ਦੀ। ਆ ਬਾਕੀ ਇਤਿਹਾਸ ਦੇ ਨਾਲ ਸੰਬੰਧਿਤ ਕਿੰਨੀਆਂ ਕਿਤਾਬਾਂ ਪਈਆਂ ਇੱਥੇ।
ਬਹੁਤ ਵਧੀਆ ਬਣਾਇਆ ਹੋਇਆ, ਬਹੁਤ ਵਧੀਆ।
ਵੈਲ ਮੇਨਟੇਨਡ ਹੈ।
ਸਾਰੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਇੱਥੇ ਕਿ ਆਪਣੇ ਨੈਸ਼ਨਲ ਹੀਰੋਜ਼ ਨੂੰ ਜ਼ਰੂਰ ਦੇਖਣ। ਆ ਆਲੇ, ਪੁਰਾਣੇ ਘਰਾਂ 'ਚ ਆਲੇ ਹੁੰਦੇ ਸੀ ਨਾ, ਆਲੇ।
ਸ਼ਹੀਦ ਭਗਤ ਸਿੰਘ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਇਹ ਆਲੇ ਆ।
Mama, कौन है इसके पास इसकी dog?
ਆ ਕੀ ਹੈ?
I think Papa.
ਆਹ ਪਤਾ ਨਹੀਂ ਕੀ ਚੀਜ਼ ਹੈ। ਇਹ ਪੁੱਛਦੇ ਆ ਜੀ ਆਪਾਂ ਜਿਹੜੇ ਭਾਈ ਸਾਹਿਬ ਬੈਠੇ ਉਹਨਾਂ ਨੂੰ। ਹੈ ਨਾ, ਉੱਪਰ ਵੀ ਜਾਂਦੀਆਂ ਪੌੜੀਆਂ, ਨੀਚੇ ਵੀ ਘਰ ਸੀ, ਉੱਪਰ ਵੀ। ਆ ਉੱਪਰ ਦੇਖੋ ਕਿੰਨੀਆਂ ਛੋਟੀਆਂ ਪੀੜੀਆਂ ਪੌੜੀਆਂ ਨੇ, ਸਿੱਧੀਆਂ ਪੌੜੀਆਂ ਨੇ, ਬਿਲਕੁਲ ਸਿੱਧੀਆਂ ਸਿੱਧੀਆਂ ਵੀ ਆ ਤੇ ਸਟੈਪ ਵੀ ਬੜੇ ਉੱਚੇ ਉੱਚੇ ਨੇ।
ਚਲ
ਆ ਦੇਖੋ ਕਿੰਨਾ ਕੁ ਬੂਹਾ ਲੱਗਾ ਇੱਥੇ, ਮਸਾਂ ਹੀ ਡੇਢ ਕੁ ਫੁੱਟ ਦਾ ਹੋਣਾ ਚੌੜਾ। ਲਓ ਜੀ, ਇਹ ਕਮਰਾ ਫਿਲਹਾਲ ਖਾਲੀ ਰੱਖਿਆ ਹੋਇਆ ਇਹਨਾਂ ਨੇ, ਇਹਦੇ 'ਚ ਕੁਛ ਨਹੀਂ ਆ।
ਕਰਤਾਰ ਸਿੰਘ ਸਰਾਭਾ।
ਉਹ ਪੁਰਾਣੀਆਂ ਖਿੜਕੀਆਂ ਦਰਵਾਜ਼ੇ ਆ। ਇੱਥੋਂ ਅਸੀਂ ਅੰਦਰ ਵੜੇ ਸੀ। ਇਹਦੇ ਵਿੱਚੋਂ ਹੀ ਇੱਕ ਹੋਰ ਦਰਵਾਜ਼ਾ ਦਿੱਤਾ ਹੋਇਆ ਦੂਜੇ ਕਮਰੇ ਨੂੰ ਜਾਣ ਨੂੰ।
हाँ, बोल जाके पापा
But you said that Papa can on.
Now you can now you can just say just say the sentence.
ਆਹ ਗੱਦੇ ਗੁੱਦੇ ਪਏ ਹੋਏ ਆ, ਕੋਈ ਸ਼ਾਇਦ ਕੇਅਰ taker ਸੌਂਦੇ ਸਾਂਦੇ ਹੋਣਗੇ।
Just say the sentences. Don't
ਆ ਗੁਰੂ ਸਾਹਿਬ ਜੀ ਦੀ ਫੋਟੋ ਲੱਗੀ, ਗੁਰੂ Gobind Singh ji.
Papa, look, this, this room is very nice.
ਇਹ ਕਮਰਾ ਵੀ ਪੂਰਾ ਖਾਲੀ ਹੈ ਜੀ, ਬਸ ਖਿੜਕੀਆਂ ਦਰਵਾਜ਼ੇ ਲੱਗੇ ਆ। ਆ ਫੋਟੋ ਤਾਂ ਗੁਰੂ ਗੋ- ਅਜੂਨੀ, ਆ ਦੱਸੋ ਫੋਟੋ ਕਿੰਨਾ ਕਿੰਨਾ ਦੀਆਂ ਲੱਗੀਆਂ ਹੋਈਆਂ?
Guru Gobind Singh Ji, Guru Nanak Dev Ji और Kartar Singh Sarabha.
Shaheed Kartar Singh Sarabha.
Very good.
Good.
ਦੇਖੋ ਜੀ, ਆ ਪੁਰਾਣੇ ਸਵਿੱਚ ਦੇਖੋ ਜੀ, ਬਹੁਤ ਹੀ ਮਜ਼ਬੂਤ ਘਰ ਹੁੰਦੇ ਸੀ ਪੁਰਾਣੇ, ਅੱਜ ਕੱਲ੍ਹਾਂ ਦੇ ਘਰਾਂ ਵਾਂਗੂ ਨਹੀਂ ਹੈ। ਹਜੇ ਤੱਕ ਦੇਖ ਲਓ ਲੱਕੜਾਂ ਨੂੰ ਕੋਈ ਸਿਉਂਕ ਨਹੀਂ, ਕੋਈ ਕੁਛ ਨਹੀਂ, ਘੱਟੋ ਘੱਟ ਦੋ ਸੌ ਸਾਲ ਪੁਰਾਣਾ ਘਰ ਆ।
आ जाओ।
ਦੇਖੋ, ਬਾਕੀ ਇੱਦਾਂ ਦੀਆਂ ਵੀਡੀਓ ਜੇ ਹੋਰ ਦੇਖਣੀਆਂ ਚਾਹੁੰਦੇ ਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਵੀਡੀਓ ਲਾਈਕ ਤੇ ਸ਼ੇਅਰ ਕਰੋ। ਸਾਡੀ ਕੋਸ਼ਿਸ਼ ਆ ਅੱਗੇ ਤੁਹਾਨੂੰ ਇੱਦਾਂ ਹੀ ਕਰਤਾਰ ਸਿੰਘ ਸਰਾਭਾ ਦੇ ਘਰ ਤੋਂ ਇਲਾਵਾ ਭਗਤ ਸਿੰਘ ਜੀ ਦਾ ਖਟਕੜ ਕਲਾਂ ਪਿੰਡ ਨਵਾਂ ਸ਼ਹਿਰ ਦੇ ਵਿੱਚ ਉਹ ਵੀ ਲੈ ਕੇ ਜਾਵਾਂਗੇ ਅਗਲੇ ਆਉਣ ਵਾਲੇ ਵਲੋਗਾਂ ਦੇ ਵਿੱਚ।
क्या है?
ਘਰ ਦੇ ਲਓ ਜੀ, ਜਿੱਦਾਂ ਹੀ ਅਸੀਂ ਨਿਕਲੇ ਆ ਨਾ ਜੱਦੀ ਘਰੋਂ ਮ- ਕਰਤਾਰ ਸਿੰਘ ਸਰਾਭਾ ਦੇ, ਪੂਰਾ ਜ਼ੋਰਾਂ ਦੇ ਮੀਂਹ ਹੋ ਗਿਆ ਸ਼ੁਰੂ। ਗੱਡੀ ਤੱਕ ਆਉਂਦੇ ਆਉਂਦੇ ਹੀ ਅਸੀਂ ਭਿੱਜ ਗਏ। ਹੁਣ ਇਹਦੇ ਅੱਗੇ ਅਸੀਂ ਜਾ ਰਹੇ ਹਾਂ, ਮਹਾਰਾਜਾ ਦਲੀਪ ਸਿੰਘ ਦੇ ਦੀ ਕੋਠੀ ਹੈ ਇੱਥੇ ਥੋੜੀ ਜਿਹੀ, ਮਤਲਬ ਪੰਦਰਾਂ ਵੀਹ ਕਿਲੋਮੀਟਰ ਅੱਗੇ ਹੀ ਆ, ਜ਼ਿਆਦਾ ਨਹੀਂ। ਉਹ ਅਸੀਂ ਤੁਹਾਨੂੰ ਅਲੱਗ ਵਲੌਗ 'ਚ ਬ- ਬਣਾ ਦਿਖਾਵਾਂਗੇ, ਕਿਉਂਕਿ ਜੇ ਇਹਦੇ ਵਿੱਚ ਇਕੱਠਾ ਕਰਨ ਪਾਇਆ ਤਾਂ ਬਹੁਤ ਲੰਬੀ ਵੀਡੀਓ ਬਣ ਜਾਣੀ ਹੈ, ਕਿਉਂਕਿ ਉਹ ਵੀ ਬਹੁਤ ਵੱਡੀ ਪ੍ਰਾਪਰਟੀ ਆ, ਕਿੱਲਿਆਂ 'ਚ ਹੀ ਬਣੀ ਹੋਈ ਆ। ਮੈਂ ਅੱਗੇ ਵੀ ਇੱਕ ਵਾਰੀ ਗਿਆ ਵਾਂ, ਅੱਜ ਤੁਹਾਨੂੰ ਦਿਖਾਉਂਦਾ।